ਨਮਸਕਾਰ, ਤੁਸੀਂ ਦੇਖ ਰਹੇ ਹੋ will TV ਤੇ ਮੈਂ ਤੁਹਾਡੇ ਨਾਲ Naveen Kumar. ਸਾਡੇ ਨਾਲ ਮੌਜੂਦ ਨੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਜੀ। ਇਸ ਟਾਈਮ ਅਸੀਂ ਬੋਟ ਦੇ ਵਿੱਚ ਮੌਜੂਦ ਹਾਂ ਔਰ ਸੁਲਤਾਨਪੁਰ ਲੋਧੀ ਦੇ ਨਾਲ ਲੱਗਦੇ ਜਿਹੜੇ ਪਿੰਡ ਨੇ, ਜਿੱਥੇ ਇਸ ਟਾਈਮ ਹਾਲਾਤ ਜਿਹੜੇ ਨੇ ਉਹ ਹੜ੍ਹ ਵਰਗੇ ਬਣੇ ਹੋਏ ਨੇ। ਤੁਸੀਂ ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਦਿਖਾਇਆ, ਬਾਬਾ ਜੀ ਔਰ ਉਹਨਾਂ ਦੀ ਟੀਮ ਔਰ ਬਹੁਤ ਸਾਰੇ ਐਸੀਆਂ ਸੰਸਥਾਵਾਂ ਜਿਹੜੀਆਂ ਲੋਕ ਜਿਹੜੇ ਪਾਣੀ ਦੇ ਵਿੱਚ ਫਸੇ ਹੋਏ ਨੇ, ਉਹ ਉਹਨਾਂ ਦੇ ਘਰਾਂ ਦੇ ਘਰ ਡੁੱਬ ਗਏ ਨੇ ਪਾਣੀ ਦੇ ਵਿੱਚ, ਉਹਨਾਂ ਨੂੰ ਰਾਹਤ ਸਮੱਗਰੀ ਪਹੁੰਚਾ ਰਹੇ ਨੇ ਔਰ ਇੱਕ ਪਰਿਵਾਰ ਦੇ ਨਾਲ ਅਸੀਂ ਮੁਲਾਕਾਤ ਵੀ ਕੀਤੀ ਹੈ। ਬਾਬਾ ਜੀ, ਕੀ ਲੱਗਦਾ ਹੈ ਵੀ ਇਹ ਸਾਰਾ ਐਸਾ ਮਾਹੌਲ ਬਣਨ ਦਾ ਕਾਰਨ ਕੀ ਹੈ? ਕੁਦਰਤ ਦੀ ਕਰੋਪੀ, ਕੁਦਰਤ ਦੇ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ, ਪਰ ਉਸ ਤੋਂ ਇਲਾਵਾ ਕੀ ਕੁਝ ਮੈਨ ਮੇਡ ਇਹਨਾਂ ਦੇ ਵਿੱਚ ਚੀਜ਼ਾਂ ਵੀ ਹੈ ਜਿਨ੍ਹਾਂ ਦੇ ਕਰਕੇ ਸਾਨੂੰ ਇਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਇਹ ਆ ਨਾ ਕਿ ਇਹਦੇ ਵਿੱਚ 2023 ਦੇ ਵਿੱਚ ਜਿਹੜਾ ਨਾ ਐਨਾਲਿਸਿਸ ਹੋਇਆ ਸੀ ਜੋ ਸਟੈਂਡਿੰਗ ਕਮੇਟੀ ਨੇ ਰਿਪੋਰਟ ਦਿੱਤੀ ਸੀ, ਉਹਦੇ 'ਚ ਇਹ ਦੱਸਿਆ ਸੀਗਾ ਕਿ 4 ਜ਼ਿਲ੍ਹੇ ਹਿਮਾਚਲ ਦੇ, 9 ਜ਼ਿਲ੍ਹੇ ਪੰਜਾਬ ਦੇ ਤੇ 11 ਰਾਜਸਥਾਨ ਦੇ, ਇਹਨਾਂ ਤੇ ਗਲੋਬਲ ਵਾਰਮਿੰਗ ਦਾ ਅਸਰ ਹੋਇਆ।
ਜੀ, ਓਕੇ।
ਤੇ ਗਲੋਬਲ ਵਾਰਮਿੰਗ ਦੇ ਬਾਰੇ ਆਪਾਂ ਪਿਛਲੇ ਸਮੇਂ ਤੋਂ ਸੁਣਦੇ ਆਏ ਹਾਂ ਵੀ ਜੇ ਬਾਰਿਸ਼ਾਂ ਪੈਣਗੀਆਂ ਤਾਂ ਬਹੁਤ ਜ਼ਿਆਦਾ ਪੈਣਗੀਆਂ, ਜੇ ਨਹੀਂ ਪੈਣਗੀਆਂ ਨਹੀਂ ਪੈਣਗੀਆਂ, ਪਿਛਲੇ ਸਾਲ ਨਹੀਂ ਪਈ ਤੇ ਐਤਕੀ ਵੀ ਜਿਹੜੀ ਬਾਰਿਸ਼ ਉੱਥੇ ਹੋਈ ਹੈ ਬਹੁਤ ਜ਼ਿਆਦਾ ਹੋਈ ਹੈ।
ਜੀ,
ਕਿੰਨਾ ਹਿਮਾਚਲ ਰੁੜਿਆ ਉਹ ਸਾਰਾ ਜਿਹੜਾ ਹੈਗਾ ਬਾਰਿਸ਼ ਜ਼ਿਆਦਾ ਹੋਣ ਕਰਕੇ। ਦੂਸਰਾ ਪੰਜਾਬ ਦੇ ਵਿੱਚ ਵੀ ਜ਼ਿਆਦਾ ਹੋਈ ਹੈ ਤੁਸੀਂ ਦੇਖੋਗੇ ਕਿ ਆਹ ਏਰੀਆ ਦੇ ਵਿੱਚ ਜਿਹੜਾ ਪਠਾਨਕੋਟ ਤੋਂ ਇੱਧਰ ਏਰੀਆ, ਸਾਰੇ ਜਿਹੜੇ ਆ ਦਰਿਆ ਸੀ ਤੇ ਉਥੋਂ 70,000 ਕਿਊਸਕ ਛੱਡਿਆ ਹੁੰਦਾ ਸੀ ਤੇ ਲੱਖ ਰਾਹ 'ਚੋਂ ਰਲਦਾ ਸੀ, ਉਹਦਾ ਉਹ ਵੀ ਪਾਣੀ ਸਾਰਾ ਇਹਦੇ ਵਿੱਚ ਰਲਿਆ।
ਜੀ। ਬਿਲਕੁਲ ਬਿਲਕੁਲ
ਸੋ ਲੰਬਾ ਸਿਰ ਤੋਂ 11 ਤਰੀਕ ਤੋਂ ਇਹ ਪਾਣੀ ਜਿਹੜਾ ਹੈਗਾ ਇੱਥੇ ਐਂਟਰ ਹੋਇਆ। ਸੋ ਇਹ ਲਗਾਤਾਰ ਇਹ ਲੋਕ ਵੇਟ ਕਰਦੇ ਸੀ ਵੀ ਅੱਜ ਘਟ ਜੂਗਾ, ਕੱਲ੍ਹ ਨੂੰ ਘਟ ਜੂਗਾ, ਪਰ ਹੁਣ ਜਿਸ ਤਰ੍ਹਾਂ ਅਲਾਰਮ ਉੱਤੋਂ ਹੋ ਰਿਹਾ ਵੀ ਕਦੇ ਵੀ ਇਹ ਜ਼ਿਆਦਾ ਸੜ ਸਕਦੇ ਸੋ ਉਹਦੇ ਵਾਸਤੇ ਸਾਨੂੰ ਜਿਹੜੀ ਹੈਗੀ ਇਹਨਾਂ ਨੂੰ ਬੇਨਤੀ ਕਰਕੇ ਇਹਨਾਂ ਨੂੰ ਬਾਹਰ ਵੀ ਕੱਢ ਰਹੇ ਆ ਤੇ ਜਿਹੜੇ ਹਜੇ ਨਹੀਂ ਆ ਉਹਨਾਂ ਨੂੰ ਉਹਨਾਂ ਦਾ ਸਮਾਨ ਆ ਉਹਨਾਂ ਉਹ ਨੇੜੇ ਆ, ਉੱਚਾ ਕਰ ਦਿੰਦੇ ਆ ਵੀ ਥੋੜ੍ਹਾ ਜਿਹਾ ਸਾਨੂੰ ਇਹ ਕੱਢਣ ਵਾਸਤੇ ਸਮਾਂ ਮਿਲ ਜੇ ਤੇ ਪਾਣੀ ਥੋੜ੍ਹਾ ਜਿਹਾ ਫੁੱਟ ਹੋਰ ਵੀ ਵੱਧ ਜਾਵੇ ਤੇ ਇਹਨਾਂ ਦਾ ਸਮਾਨ ਨਾ ਖਰਾਬ ਹੋਵੇ।
ਜੀ। ਜੀ ਹਾਂਜੀ,
ਸੋ ਬਾਕੀ ਜਿਹੜੇ ਹੈਗੇ ਇਹਨਾਂ ਦੇ ਪਸ਼ੂ ਆ ਉਹ ਲਿਜਾ ਰਹੇ ਆ ਤੇ ਉਹ ਬਾਕੀ ਕੁਦਰਤ ਵਾਲੇ ਦੇ ਹੱਥ ਆ, ਜੋ ਆਪਾਂ ਕਰ ਸਕਦੇ ਹਾਂ ਉਹੀ।
ਅੱਛਾ, ਇਹ ਕੀ ਕਾਰਨ ਹੁੰਦਾ ਹੈ ਕਿ 2023 ਦੇ ਵਿੱਚ ਵੀ ਇਸ ਤਰੀਕੇ ਦੇ ਹਾਲਾਤ ਬਣੇ ਸੀ, ਕੁਝ ਦਿਨ ਹਾਲਾਤ ਰਹੇ, ਮੀਡੀਆ ਨੇ ਵੀ ਦਿਖਾਇਆ, ਮੰਤਰੀ ਸੰਤਰੀ ਵੀ ਸਾਰੇ ਆਉਂਦੇ ਰਹੇ ਇਲਾਕਿਆਂ ਦੇ ਵਿੱਚ, 24 ਦੇ ਵਿੱਚ ਕੁਝ ਨਹੀਂ ਹੋਇਆ, ਕੋਈ ਨਹੀਂ ਆਇਆ ਇਸ ਇਲਾਕੇ ਦੇ ਵਿੱਚ। ਕੀ 24 ਦੇ ਵਿੱਚ ਅਸੀਂ ਇਹਨਾਂ ਇਲਾਕਿਆਂ ਨੂੰ ਦਰੁਸਤ ਨਹੀਂ ਸੀ ਕਰ ਸਕਦੇ? ਦੇਖੋ, ਮੈਂ ਫਿਰ ਤੋਂ ਕਹਿ ਰਿਹਾ ਕਿ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਪਰ ਜਿੰਨਾ ਕੁ ਅਸੀਂ ਬਚਾ ਸਕਦੇ ਸੀ। ਮੈਨੂੰ ਜਲ ਸਰੋਤ ਮੰਤਰੀ ਨੇ ਬਰਿੰਦਰ ਗੋਇਲ, ਉਹਨਾਂ ਦਾ ਵਿਧਾਨ ਸਭਾ ਦਾ ਮੈਨੂੰ ਬਿਆਨ ਯਾਦ ਹੈ, ਜਿਹਦੇ ਵਿੱਚ ਉਹਨਾਂ ਨੂੰ ਜਦੋਂ ਵਿਰੋਧੀ ਧਿਰ ਨੇ ਪੁੱਛਿਆ ਵੀ ਇਸ ਵਾਰ ਤੁਹਾਡੀ ਕੀ ਤਿਆਰੀ ਹੈ, ਤੇ ਉਹਨਾਂ ਨੇ ਕਿਹਾ ਕਿ ਇਸ ਵਾਰ ਅਸੀਂ ਹੜ੍ਹ ਨਹੀਂ ਆਣ ਦਿਆਂਗੇ, ਅਸੀਂ ਸਾਰਾ ਕੁਝ ਨਹਿਰਾਂ ਜਿਹੜੀਆਂ ਉਹ ਸਾਫ਼ ਕਰ ਦਿੱਤੀਆਂ, ਅੱਗੇ ਪਾਣੀ ਵਧੀਆ ਤਰੀਕੇ ਨਾਲ ਜਾਏਗਾ, ਬੰਨ ਪੱਕੇ ਹੋ ਗਏ ਆ, ਬੰਨ ਨਹੀਂ ਟੁੱਟਣਗੇ। ਪਰ ਤੁਸੀਂ ਦੇਖੋ ਕਿ ਹਾਲਾਤ ਦੇਖੋ ਤੁਸੀਂ, ਉਹੀ ਸਾਰਾ ਕੁਝ ਬਣਿਆ ਹੋਇਆ।
ਉਹ ਨਾ ਕਿ ਜਿਹੜਾ ਹੈਗਾ ਸਾਡੇ ਕਹਿਣ ਦੇ ਨਾਲ ਮੀਂਹ ਨਹੀਂ ਜ਼ਿਆਦਾ ਨਹੀਂ ਪੈਣਾ, ਸਾਡੇ ਕਹਿਣ ਨਾਲ ਥੋੜਾ ਨਹੀਂ ਪੈਣਾ।
ਜੀ।
ਕੁਛ ਹੱਦ ਤੱਕ ਤੁਸੀਂ ਕੱਲ੍ਹ ਦੇਖਿਓ ਜਿਹੜੇ ਉਹ ਬਰਾਜ ਦੇ ਜਿਹੜੇ ਗੇਟ ਹੀ ਟੁੱਟ ਗਏ।
ਹਾਂ, ਬਿਲਕੁਲ ਬਿਲਕੁਲ।
ਤੇ ਹੁਣ ਉਹ ਕਿੰਨਾ ਪਾਣੀ ਉਹਦੇ ਵਿੱਚ ਰਾਵੀ 'ਚ ਛੱਡਿਆ, ਉਹ ਅੱਗੇ ਸਾਰਾ ਜਿਹੜਾ ਹੈਗਾ ਪਾਕਿਸਤਾਨ ਤੱਕ ਰੁੜੀ ਜਾਣਾ। ਸੋ ਕੁਛ ਹੱਦ ਤੱਕ ਪਾਣੀ ਨੂੰ ਆਪਾਂ ਡੈਮਾਂ 'ਚ ਰੋਕਦੇ ਹਾਂ।
ਜੀ।
ਹੁਣ ਤੁਸੀਂ ਦੇਖੋਗੇ ਦੋ ਤਿੰਨਾਂ ਦੇ ਵਿੱਚ 2-2.5 ਫੁੱਟ ਦਾ ਸਪੇਸ ਰਹਿ ਗਿਆ।
ਜੀ।
ਸੋ ਉਹਦੇ ਵਿੱਚ ਬਾਰਿਸ਼ਾਂ ਦਾ ਟਾਈਮ ਹਜੇ ਲੰਘਿਆ ਨਹੀਂ, ਜੇ ਤਾਂ ਲੰਘ ਜਾਵੇ ਤਾਂ ਫਿਰ ਤਾਂ 2-2.5 ਫੁੱਟ ਬਹੁਤ ਆ। ਤੇ ਬਾਰਿਸ਼ਾਂ ਕਦੇ ਵੀ ਜ਼ਿਆਦੀਆਂ, ਫਿਰ ਇਹ ਜਦੋਂ ਲਾਲ ਨਿਸ਼ਾਨ ਤੇ ਪਹੁੰਚ ਗਿਆ ਫਿਰ ਸਾਨੂੰ ਇੱਕਦਮ ਜ਼ਿਆਦਾ ਛੱਡਣਾ ਪਊਗਾ, ਉਹਦੇ ਨਾਲ ਜ਼ਿਆਦਾ ਨੁਕਸਾਨ ਹੋਊਗਾ। ਸੋ ਇਸ ਵਾਸਤੇ ਐਤਕੀ ਅਸੀਂ ਦੇਖਿਆ 50, 60, 70 ਕਿਊਸਕ, ਹਜ਼ਾਰ ਕਿਊਸਕ ਪਾਣੀ ਜਿਹੜਾ ਹੈਗਾ ਛੱਡ ਰਿਹਾ। ਹੁਣ ਥੋੜਾ ਜਿਹਾ ਜ਼ਿਆਦਾ ਆਇਆ, ਲੱਖ ਕਿਊਸਕ ਉਧਰੋਂ ਉਸ ਡੈਮ ਤੋਂ ਛੱਡ ਦਿੱਤਾ, ਉਹਦਾ ਕਰਕੇ ਵੀ ਜਿਹੜਾ ਹੈਗਾ ਇਹ ਬਿਆਸ ਦੇ ਉੱਤੇ ਇਹ ਪਾਣੀ ਜਿਹੜਾ ਭਾਰੀ ਪੈ ਰਿਹਾ।
ਅੱਛਾ, ਤੁਸੀਂ ਜਦੋਂ ਵੀ ਤੁਹਾਡੇ ਨਾਲ ਗੱਲਬਾਤ ਹੁੰਦੀ ਆ ਜਾਂ ਅਸੀਂ ਤੁਹਾਨੂੰ ਮੀਡੀਆ ਦੇ ਰਾਹੀਂ ਸੁਣੀਦਾ, ਤੁਸੀਂ ਇੱਕ ਜ਼ਿਕਰ ਕਰਦੇ ਹੋ ਗਲੋਬਲ ਵਾਰਮਿੰਗ। ਗਲੋਬਲ ਵਾਰਮਿੰਗ ਜਿਹੜੇ ਲੋਕ ਇਸ ਟਾਈਮ ਦੇਖ ਰਹੇ ਨੇ, ਗਲੋਬਲ ਵਾਰਮਿੰਗ ਹੋਣ ਦੇ ਕੀ ਕਾਰਨ ਨੇ, ਜੇ ਅਸੀਂ ਆਉਣ ਵਾਲੇ ਟਾਈਮ ਤੇ ਇਹਨਾਂ ਚੀਜ਼ਾਂ ਦੇ ਉੱਪਰ ਵੀ ਕੰਟਰੋਲ ਕਰਨਾ ਹੋਵੇ?
ਉਹਦਾ ਇਹ ਆ ਕਿ ਅਸੀਂ ਕੁਦਰਤ ਨਾਲ ਛੇੜਛਾੜ ਕਰ ਰਹੇ ਹਾਂ। ਜਿੱਦਾਂ ਹੁਣ ਹਿਮਾਚਲ ਦੇਖੋ, ਜਿਹੜਾ ਅਨਨਸੈਸਰੀ ਵਿਕਾਸ ਹੋਇਆ, ਉਹ ਜਿਹੜੇ ਪਹਾੜ ਸੀ ਉਹਨਾਂ ਨੂੰ ਬਲਾਸਟ ਕਰਕੇ ਸੜਕਾਂ ਬਣਾਤੀਆਂ, ਬਹੁਤ ਕੁਛ ਉੱਥੇ ਢਾਂਚਾ ਖੜਾ ਕਰ ਦਿੱਤਾ। ਪਰ ਹੁਣ ਉਹ ਜਿਹੜਾ ਹੈਗਾ ਉਹਦਾ ਕਰਕੇ ਉਹ ਰੁੜ ਰਿਹਾ, ਕਿਉਂਕਿ ਉਹਨਾਂ ਦੀ ਮਜ਼ਬੂਤੀ ਜਿਹੜੀ ਸੀਗੀ ਜਦੋਂ ਆਪਾਂ ਬਲਾਸਟ ਕਰਦੇ ਹਾਂ, ਜੇ ਡਿੱਗ ਥੋੜਾ ਗਿਆ ਬਾਕੀ ਦੇ ਉੱਤੇ ਅਸਰ ਤਾਂ ਹੋਇਆ।
ਹਾਂ ਬਿਲਕੁਲ।
ਤੇ ਉੱਥੇ ਜਿਹੜੇ ਹੁਣ ਲੋਕ ਰਹਿ ਰਹੇ ਆ, ਉਹਦੇ ਨਾਲ ਉੱਥੇ ਦੀ ਗਰਮੀ ਵਧੀ ਹੈ, ਤਾਪਮਾਨ ਵਧਿਆ, ਫਿਰ ਉਹਦੇ ਉੱਤੇ ਹਰਿਆਲੀ ਘਟੀ ਹੈ ਜਿੰਨੇ ਆਪਾਂ ਰਾਹ ਰੂ ਬਣਾਉਂਦੇ ਹਾਂ।
ਬਿਲਕੁਲ। ਜੀ ਜੀ।
ਸੋ ਉਹਦਾ ਅਸਰ ਜ਼ਰੂਰ ਹੁੰਦਾ, ਪਰ ਜੇ ਅਸੀਂ ਉਹਦੇ ਨਾਲ ਨਾਲ ਉਹਦਾ ਹੱਲ ਕਰ ਲਈਏ, ਵੱਧ ਤੋਂ ਵੱਧ ਦਰਖਤ ਲਾ ਦਈਏ, ਜਿੰਨੇ ਵੀ ਪਹਾੜ ਆ ਉਹਨਾਂ ਨੂੰ ਹਰੇ ਭਰੇ ਕਰ ਦਈਏ, ਉਹਦੇ ਨਾਲ ਹੁਣ ਤੁਸੀਂ ਦੇਖੋਗੇ ਨਾ ਇਹ ਪਾਣੀ ਵੀ ਆ, ਇਹ ਦੋ ਦਰਖਤ ਜਿਹੜੇ ਦੋ ਕੰਮ ਕਰਦਾ।
ਜੀ।
ਜਦੋਂ ਤਾਂ ਇਹਦੀਆਂ ਜੜ੍ਹਾਂ ਵਾ ਉਹ ਪਾਣੀ ਨੂੰ ਥੱਲਿਓਂ ਉੱਡਣ ਨਹੀਂ ਦਿੰਦੀ, ਮਿੱਟੀ ਨੂੰ ਖੋੜ ਕੇ ਰੱਖਦੀ ਆ।
ਜੀ।
ਦੂਸਰਾ ਜਦੋਂ ਇੱਥੇ ਦੇਖਿਆ ਬੰਨ ਟੁੱਟਦਾ ਜਾਂ ਢਾਹ ਲੱਗਦੀ ਆ, ਪਹਿਲੀ ਪ੍ਰੈਫਰੈਂਸ ਜਿਹੜਾ ਦਰਿਆ ਦਰਖਤ ਵੱਢ ਕੇ ਸਿੱਟਦੇ, ਉਹ ਉਹੀ ਹੈਲਪ ਕਰਦਾ। ਉਦੋਂ ਮਗਰੋਂ ਕਰੇਟ ਜਾਂ ਹੋਰ ਕੋਈ ਜਿਹੜੀ ਹੈਗਾ ਸਾਧਨ ਆਉਂਦਾ, ਨੇੜੇ ਕੁਛ ਹੁੰਦਾ ਨਹੀਂ। ਸੋ ਇਸ ਵਾਸਤੇ ਜੜ ਦਰਖਤ ਜਿਹੜੇ ਹੈਗੇ ਆ ਉਹ ਅਸੀਂ ਘਟਾ ਬਹੁਤ ਦਿੱਤੇ। ਸਾਨੂੰ ਗਰੀਨਰੀ ਵਧਾਉਣ ਦੀ ਲੋੜ ਆ।
ਤੇ ਇਹ ਜਿਹੜੇ ਕੁਦਰਤੀ ਸਰੋਤ ਆ, ਇਹਨਾਂ ਦੀ ਜਿਹੜੀ ਹੈ ਡੀਸਿਲਟਿੰਗ ਖਾਸ ਕਰਕੇ ਇਹਦੀ, ਕਿਉਂਕਿ ਇਦੋਂ ਪਾਣੀ ਜੇ ਅੱਗੇ ਕੋਈ ਰੁਕਾਵਟ ਨਾ ਹੋਵੇ ਨਹਿਰਾਂ ਦਾ ਨਾ, ਤੇ ਫਿਰ ਆਪੇ ਡੀਸਿਲਟਿੰਗ ਹੋ ਜਾਣੀ ਹੈ, ਪਾਣੀ ਨੂੰ ਰੋੜ ਕੇ ਲੈ ਜਾਣਾ। ਪਰ ਹੁਣ ਪਾਣੀ ਜਿਹੜਾ ਹੈਗਾ ਰੁਕ ਕੇ ਜਾਂਦਾ, ਕਿਉਂਕਿ ਪਾਣੀ ਆਪਾਂ ਨਹਿਰਾਂ ਨੂੰ ਦਿੰਦੇ ਹਾਂ। ਇਸ ਕਰਕੇ ਜਿਹੜੀ ਰੁਕਣ ਕਰਕੇ ਜਿਹੜੀ ਗਾਰ ਹੁੰਦੀ ਹੈ, ਇਹਦੀ ਮਿੱਟੀ ਹੁੰਦੀ ਹੈ, ਉਹ ਰੁਕ ਜਾਂਦੀ ਹੈ, ਪਾਣੀ ਗਾਂਹ ਚੱਲ ਜਾਂਦਾ।
ਅੱਛਾ,
ਇਸ ਕਰਕੇ ਇਹ ਸਾਰਾ ਏਰੀਆ ਮਿੱਟੀ ਨਾਲ ਭਰਿਆ ਪਿਆ।
ਮਿੱਟੀ ਨਾਲ ਭਰਿਆ ਹੋਇਆ। ਅੱਛਾ, ਸੰਤ ਬਲਵੀਰ ਸਿੰਘ ਸੀਚੇਵਾਲ ਮਾਡਲ ਜਿਹੜਾ ਹੈ ਉਹ ਪੂਰੇ ਦੇਸ਼ ਦੇ ਕਈ ਸੂਬਿਆਂ ਦੇ ਵਿੱਚ ਅਡਾਪਟ ਕੀਤਾ ਗਿਆ। ਤੁਹਾਡੇ ਤੋਂ ਸਲਾਹਾਂ ਵੀ ਮੰਗਦੇ ਆ ਬਾਕੀ ਸੂਬੇ, ਕਿ ਪੰਜਾਬ ਸਰਕਾਰ ਨਹੀਂ ਮੰਨਦੀ ਤੁਹਾਡੀ? ਉਹ ਇੱਕ ਵਾਰੀ ਕਹਿ ਕੇ ਦੇਖੋ।
ਨਹੀਂ ਨਹੀਂ, ਉਹ ਜਿਹੜਾ ਹੈਗਾ ਸੀਚੇਵਾਲ ਮਾਡਲ ਆ, ਉਹ ਪਿੰਡਾਂ ਦੇ ਗੰਦੇ ਪਾਣੀ ਦਾ ਪ੍ਰਬੰਧ ਆ, ਉਹ ਤਾਂ ਸਾਰੇ ਹੋ ਰਿਹਾ, ਪੂਰੇ ਪੰਜਾਬ 'ਚ ਹੋ ਰਿਹਾ, ਹੋਰ ਵੀ ਕਰ ਰਹੇ।
ਹਾਂਜੀ ਜੀ
ਇਹ ਜਿਹੜਾ ਬਾਰਿਸ਼ਾਂ ਦਾ ਪਾਣੀ ਹੈ, ਇਹਦਾ ਤਾਂ ਵੱਡੇ ਲੈਵਲ ਦੇ ਉੱਤੇ ਪ੍ਰਬੰਧ ਦੀ ਲੋੜ ਆ, ਕਿਉਂਕਿ ਇਹਦੇ ਡੀਸਿਲਟਿੰਗ ਹੋ ਜਾਏ, ਫਿਰ ਇਹ ਜਿਹੜਾ ਪਾਣੀ ਆ, ਜੇ ਇਹਨੂੰ ਨਿਰਧਾਰਤ ਸਰਕਾਰ ਨੇ ਕਰਨਾ ਕਿ ਇਹ ਜਿਹੜੇ 350 ਘਰ ਆ, ਇਹਨਾਂ ਦਾ ਅਸੀਂ ਕੀ ਕਰਨਾ, ਜਾਂ ਇੱਥੇ ਜਿਹੜਾ ਹੈਗਾ ਪਾਣੀ ਨਾ ਆਵੇ ਉਹਦੇ ਵਾਸਤੇ ਅਸੀਂ ਕਿੰਨਾ ਏਰੀਆ ਪਾਣੀ ਨੂੰ ਦੇਣਾ, ਬਾਕੀ ਜਿਹੜਾ ਹੈਗਾ ਉੱਚਾ ਹੋ ਜਾਏ, ਉਹਦੇ ਨਾਲ ਇਹ ਵੀ ਲੋਕ ਵਸਦੇ ਰਹਿਣ ਦਾ ਜਿਹੜੀ ਹੈਗੀ ਪਾਣੀ ਵੀ ਇਹਦਾ ਨਾ ਦੇਖਣੇ ਪੈਣ।
ਜੀ, ਜੀ ਜੀ ਜੀ, ਅੱਛਾ, ਹੁਣ ਅਸੀਂ ਮਾਤਾ ਜੀ ਨਾਲ ਗੱਲ ਕਰ ਰਹੇ ਸੀ ਤੇ ਪਰਿਵਾਰ ਇਹ ਵੀ ਕਹਿ ਰਿਹਾ ਵੀ ਜਾਂ ਤਾਂ ਤੁਸੀਂ ਸਾਨੂੰ ਇੰਨਾ ਕੁ ਮੁਆਵਜ਼ਾ ਦੇ ਦਿਓ ਵੀ ਅਸੀਂ ਇੱਥੇ ਥਾਂ ਹੀ ਛੱਡ ਦਈਏ, ਕਿਸੇ ਚੰਗੀ ਥਾਂ ਤੇ ਜਾ ਕੇ ਅਸੀਂ ਜਗ੍ਹਾ ਜ਼ਮੀਨ ਲੈ ਲਈਏ, ਅਸੀਂ ਉੱਥੇ ਜਾ ਕੇ ਖੁਸ਼ ਹੋ ਕੇ ਰਹੀਏ, ਕਿਉਂਕਿ ਸਾਲ ਦੋ ਸਾਲ ਬਾਅਦ ਇਹ ਪ੍ਰੋਬਲਮ ਆ ਜਾਂਦੀ ਹੈ। ਕੀ ਸਰਕਾਰ ਨਾਲ ਇਹਦੇ ਬਾਰੇ ਵੀ ਗੱਲ ਕੀਤੀ ਜਾ ਸਕਦੀ ਹੈ?
ਨਹੀਂ, ਇਹ ਤਾਂ ਹੁਣ ਇੱਕ ਬੰਦਾ ਕੋਈ ਕਹਿ ਦੇਵੇ ਤਾਂ ਉਹਦੇ ਨਾਲ ਸਾਰਾ ਕੁਝ ਹੋਣਾ ਨਹੀਂ।
ਨਹੀਂ, ਤੁਸੀਂ ਇੱਕ ਜ਼ਿੰਮੇਵਾਰ ਅਹੁਦੇਦਾਰ ਹੋ ਜੀ।
ਨਹੀਂ ਨਹੀਂ, ਇੱਕ ਬੰਦਾ ਕਹਿੰਦਾ ਵੀ ਮੈਨੂੰ ਇਹ ਦੇ ਦਿਓ ਪੈਸੇ।
ਹਾਂ ਹਾਂ, ਇੱਕ ਬੰਦਾ ਕਹਿੰਦਾ, ਬਿਲਕੁਲ
ਹਾਂ, ਜੇ ਉਹ ਸਾਰੇ ਚਾਹਣ ਜੋ ਰੱਖਣ, ਅਸੀਂ ਤੇ ਇਹਨਾਂ ਨੂੰ ਕਹਿੰਦੇ ਕਿ ਜਿਹੜੀ ਤੁਸੀਂ ਤੁਹਾਡੇ ਕੋਲ ਇਹਦਾ ਬਦਲ ਕੀ ਹੈ।
ਜੀ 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 ਜੀ,
ਹੁਣ ਆਪਾਂ ਕੋਈ ਕਹਿ ਦਿੰਦੇ ਅਸੀਂ ਆਹ ਕਰ ਦਿੰਦੇ, ਜੇ ਇਹਨਾਂ ਕੋਲ ਬਦਲ ਹੈਗਾ ਉਹ ਦੱਸਣ, ਅਸੀਂ ਉਹਦੇ ਤੇ ਗੱਲ ਕਰ ਸਕਦੇ ਹਾਂ।
ਤੇ ਫਿਰ ਜੀ ਜੀ। ਸੋ ਇਹ ਸੀ ਸੰਤ ਬਲਵੀਰ ਸਿੰਘ ਸੀਚੇਵਾਲ, ਜਿਨ੍ਹਾਂ ਨੇ ਗਲੋਬਲ ਵਾਰਮਿੰਗ ਤੇ ਵੀ ਗੱਲ ਕੀਤੀ, ਇਹ ਹੜ੍ਹ ਕਿਉਂ ਆ ਰਹੇ ਨੇ ਬਾਰ-ਬਾਰ ਔਰ ਕਿਹੜੇ ਕਾਰਨ ਐਸੇ ਨੇ ਕਿ ਲੋਕਾਂ ਦੇ ਵੱਲੋਂ ਪ੍ਰਕਿਰਤੀ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਦੇਖਦੇ ਰਹੋ BillTVUK। ਧੰਨਵਾਦ।